ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਜਿਹਾ ਸਟੱਫ ਲੈ ਕੇ ਆਏ, ਇੱਕ ਨਵੀਂ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜਾ ਅੱਜ ਵਾਲੇ ਸੂਟ ਨੇ ਜੀ, ਬਹੁਤ ਪਿਆਰਾ ਜਿਹਾ ਸਟੱਫ ਹੈ, ਬਿਲਕੁਲ ਨਵਾਂ ਸਟੱਫ ਹੈ। ਮਤਲਬ ਬਹੁਤ ਜਣਿਆਂ ਪਾਸ ਤਾਂ ਹਲੇ ਇਹ ਵਾਲਾ ਸਟੱਫ ਹੈ ਹੀ ਨਹੀਂ ਆ। ਬਿਲਕੁਲ ਨਵਾਂ ਲਾਂਚ ਹੋਇਆ ਹੋਇਆ ਸਟੱਫ ਹੈ ਇਹ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜਿਹੜੀ ਤੁਹਾਨੂੰ ਅਸੀਂ ਅੱਜ ਦਿਖਾਣੀ ਆ। ਸਟੱਫ ਬਹੁਤ ਪਿਆਰਾ ਤੇ ਪ੍ਰਾਈਸ ਰਹੇਗਾ ਜੀ ਇਹਨਾਂ ਸੂਟਾਂ ਦਾ ਥੋੜ੍ਹਾ ਜਿਹਾ ਕੁ ਜ਼ਿਆਦਾ, ਕਿਉਂਕਿ ਤੁਸੀਂ ਤੁਹਾਨੂੰ ਦੇਖਣ ਨੂੰ ਲੁੱਕ ਲਾਈਕ ਪ੍ਰਿੰਟਡ ਸੂਟ ਨੇ, ਬਟ ਨਵਾਂ ਸਟੱਫ ਹੋਣ ਕਰਕੇ ਕੁਛ ਇੱਕ ਪ੍ਰਾਈਸ ਇਹਦਾ ਰਹੇਗਾ, ਜਿੱਦਾਂ ਅਠਾਈ ਸੌ ਦਾ ਸੂਟ ਰਹੇਗਾ ਵਿਦ ਦੁਪੱਟੇ ਦੇ ਨਾਲ। ਬੁਕਿੰਗ ਲਈ ਨੰਬਰ ਹੋਊਗਾ ਜੀ eight two eight three eight two eight three eight one number ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਤੁਹਾਨੂੰ ਬਹੁਤ ਸੋਹਣੀ ਜਿਹੀ ਦੇਣੀ ਹੈ ਜੀ। ਇਹ ਹੈਗਾ ਆਪਣਾ ਅੱਜ ਦਾ ਫਰਸਟ ਸੂਟ। ਮੈਂ ਤੁਹਾਨੂੰ ਸਟੱਫ ਬਾਰੇ ਦੱਸ ਦਿੰਦੀ ਹਾਂ। ਲਾਈਨਿੰਗ ਲੱਗ ਕੇ ਸ਼ਰਟ ਬਣੇਗੀ ਜੀ। ਸਟੱਫ ਬਹੁਤ ਸੋਹਣਾ ਹੈ, ਬਿਲਕੁਲ ਨਵਾਂ ਜਿਹਾ ਸਟੱਫ ਹੈ ਜਿਹੜਾ ਲਾਂਚ ਹੋਇਆ ਹੈ। ਹਲਕੀ ਹਲਕੀ ਚੈੱਕ ਰਹੇਗੀ ਜੀ ਵਿੱਚ ਇਹਦੇ, ਠੀਕ ਆ। ਕੱਪੜੇ ਦੇ ਵਿੱਚ ਥਿਕਨੈਸ ਕਾਫੀ ਜ਼ਿਆਦਾ ਹੈ, ਲਾਈਨਿੰਗ ਤਾਂ ਲੱਗੇਗੀ ਕਿਉਂਕਿ ਹਲਕਾ ਜਿਹਾ ਸੀ ਥਰੂ ਰਹੇਗਾ। ਤੇ ਸਲਵਾਰ ਦੇ ਨੀਚੇ ਜ਼ਰੂਰਤ ਨਹੀਂ ਹੈਗੀ ਜੀ। ਬਹੁਤ ਸੋਹਣੇ ਜਿਹੇ ਸਟੱਫ ਦੇ ਵਿੱਚ ਇਹਦੀ ਸਲਵਾਰ ਆ ਤੇ ਨਾਲ ਤੁਹਾਨੂੰ ਸੇਮ ਹੀ ਸ਼ਰਟ ਦੇ ਸਟੱਫ ਦੇ ਵਿੱਚ ਦੁਪੱਟੇ ਮਿਲਣਗੇ। ਅਠਾਈ ਸੌ ਪ੍ਰਾਈਸ ਦੇ ਵਿੱਚ ਨਵੀਂ ਜਿਹੀ ਕਲੈਕਸ਼ਨ ਹੈ ਇਹ। ਅਸੀਂ ਇਹਨੂੰ ਮਸਲੀਨ ਤੇ ਵੀ ਲੈ ਕੇ ਆਉਂਦੇ ਹੁੰਦੇ, ਜਿਹੜਾ ਚੈੱਕ ਸਟੱਫ ਹੁੰਦਾ ਹੈ। ਇਹ ਬਿਲਕੁਲ ਨਵਾਂ ਸਟੱਫ ਹੋਇਆ ਜੀ ਜਿਹੜਾ ਹੁਣ ਨਵਾਂ ਆਇਆ ਇਹ ਸਟੱਫ। ਕਲੈਕਸ਼ਨ ਬਹੁਤ ਸੋਹਣੀ ਆ ਤੇ ਪ੍ਰਾਈਸ ਹੈਗਾ ਇਹ ਅਠਾਈ ਸੌ ਇਹਨਾਂ ਸੂਟਾਂ ਦਾ। ਤੁਹਾਨੂੰ ਇਹਨਾਂ ਦੇ ਵਿੱਚ ਕਲਰ ਚੁਆਇਸ ਘੱਟ ਮਿਲੇਗੀ, ਜ਼ਿਆਦਾਤਰ ਸਿੰਗਲ ਸਿੰਗਲ ਜਿਹੇ ਸੂਟ ਹੋਣਗੇ ਜੀ ਤੇ ਪ੍ਰਿੰਟਿੰਗ ਬਹੁਤ ਸੋਹਣੀ ਸੋਹਣੀ ਮਿਲੇਗੀ। ਇਹ ਸੂਟ ਹੁੰਦੇ ਆ ਪ੍ਰਿੰਟ ਕਰਵਾਏ ਹੋਏ ਖੁਦ ਤੋਂ, ਨਵਾਂ ਜਿਹਾ ਸਟੱਫ ਆ। ਦੇਖੋ ਜੀ ਨੈਕਸਟ ਪ੍ਰਿੰਟਿੰਗ, ਸਲਵਾਰਾਂ ਦੇ ਨਾਲ ਬਹੁਤ ਸੋਹਣੇ ਸਟੱਫ ਦੇ ਵਿੱਚ ਤੇ ਦੁਪੱਟੇ ਵੀ ਬਹੁਤ ਸੋਹਣੇ ਪ੍ਰਿੰਟ ਦੇ ਨਾਲ ਨੇ। ਇਹਦੇ ਵਿੱਚ ਸਾਰੇ 'ਚ ਐਦਾਂ ਰਹੇਗਾ ਪ੍ਰਿੰਟ, ਸੈਂਟਰ ਦੇ ਵਿੱਚ ਬਰੀਕ ਜਿਹਾ ਪ੍ਰਿੰਟ ਆ ਜਾਂਦਾ, ਸਾਈਡਾਂ ਤੇ ਆ ਜਾਂਦਾ ਜੀ ਸ਼ਰਟ ਦੇ ਨਾਲ ਦਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਸੈਕਿੰਡ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਸੋਹਣੇ ਆ, ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਠੀਕ ਆ। ਤੇ ਨੈਕਸਟ ਜਿਹੜਾ ਤੁਹਾਨੂੰ ਦੇਣਾ, ਬਹੁਤ ਪਿਆਰੇ ਪਿਆਰੇ ਜਿਹੇ ਪ੍ਰਿੰਟ ਨੇ, ਕਲਰ ਬਹੁਤ ਸੋਹਣੇ ਆ। ਇਹ ਹੈਗਾ ਜੀ ਜਿਹੜਾ ਗ੍ਰੇਸ਼ ਬਲੈਕ ਕਲਰ ਹੁੰਦਾ, ਬਹੁਤ ਸੋਹਣਾ ਜਿਹਾ ਕਲਰ ਆ। ਸਟੱਫ ਤਾਂ ਬਹੁਤ ਜ਼ਿਆਦਾ ਫਾਈਨ ਆ। ਅਠਾਈ ਸੌ ਦਾ ਸੂਟ ਹੈ ਇਹ, ਬਿਲਕੁਲ ਨਵਾਂ ਸਟੱਫ ਹੈ। ਕਲਰ ਬਹੁਤ ਸੋਹਣੇ ਮਿਲ ਜਾਣਗੇ ਤੁਹਾਨੂੰ, ਡਿਜ਼ਾਈਨਿੰਗ ਬਹੁਤ ਸਾਰੀ ਮਿਲ ਜਾਏਗੀ। ਲਾਈਨਿੰਗ ਲਾ ਕੇ ਸੂਟ ਬਣਵਾ ਲਿਓ ਤੇ ਡਿਜ਼ਾਈਨਿੰਗ ਕਰਵਾ ਲਿਓ ਹਲਕੀ ਜਿਹੀ ਸੂਟਾਂ ਦੇ ਉੱਪਰ, ਤਾਂ ਤੁਹਾਡਾ ਸੂਟ ਬਹੁਤ ਸੋਹਣਾ ਬਣਨੇ ਵਾਲਾ ਇਹ।
ਇਹ ਰਹੇਗਾ ਇਹਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ ਸੂਟਾਂ ਦੇ। ਇਹਦੇ ਵਿੱਚ ਸੈਕਿੰਡ ਕਲਰ ਹੈ ਇਹ, ਠੀਕ ਹੈ ਜੀ। ਸਲਵਾਰ ਦਾ ਕਲਰ ਬਹੁਤ ਪਿਆਰਾ ਹੈ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਡਾਰਕ ਟੋਨ ਤੇ ਮਿਲ ਜਾਏਗਾ ਤੇ ਇੱਕ ਕਲਰ ਇਹ ਜਿਹੜਾ ਤੁਹਾਨੂੰ ਨੀਚੇ ਦਿਖਾਇਆ ਪਹਿਲਾਂ, ਉਹਦੇ ਵਿੱਚ ਹੀ ਸੂਟ ਆ, ਠੀਕ ਹੈ ਜੀ। ਬਹੁਤ ਸੋਹਣੇ ਜਿਹੇ ਸੂਟ ਨੇ ਇਹ ਸਾਰੇ। ਜਿਹੜਾ ਵੀ ਤੁਸੀਂ ਲੈਣਾ, ਅਠਾਈ ਸੌ ਦਾ ਸੂਟ ਆ ਵਿਦ ਦੁਪੱਟਾ। ਨੈਕਸਟ ਜਿਹੜਾ ਸੂਟ ਹੈਗਾ, ਸਾਰੀ ਵੀਡੀਓ ਅੱਜ ਇੱਕੋ ਹੀ ਸਟੱਫ ਦੀ ਰਹੇਗੀ ਤੇ ਸਾਰੇ ਸੂਟ ਅਸੀਂ ਇਹ ਖੁਦ ਪ੍ਰਿੰਟ ਕਰਵਾਏ ਹੋਏ ਆ। ਨਵੇਂ ਜਿਹਾ ਸਟੱਫ ਇਹ ਜਿਹੜਾ ਆਇਆ ਏ, ਉਸ ਦੇ ਉੱਪਰ ਪ੍ਰਿੰਟਿੰਗ ਕਰਵਾਈ ਹੋਈ ਆ। ਦੇਖੋ ਸੂਟ, ਪ੍ਰਿੰਟ ਦੇਖੋ ਜੀ, ਪਲੇਨ ਸਲਵਾਰਾਂ ਦੇ ਨਾਲ। ਤੁਸੀਂ ਸਾਤੋਂ ਸਟਿਚ ਕਰਵਾਉਣਾ, ਅਸੀਂ ਸਟਿਚ ਕਰਕੇ ਭੇਜ ਦਾਂਗੇ। ਵਿਦਆਊਟ ਸਟਿਚਿੰਗ ਲੈਣਾ, ਜਿੱਦਾਂ ਵੀ ਤੁਸੀਂ ਸੂਟ ਲੈਣਾ ਲੈ ਸਕਦੇ ਹੋ। ਮਤਲਬ ਇੱਦਾਂ ਦੇ ਸੂਟ ਨਹੀਂ, ਅਗਰ ਤੁਸੀਂ ਗੁਰਦੁਆਰਾ ਸਾਹਿਬ ਵੀ ਪਾ ਕੇ ਜਾਂਦੇ ਹੋ, ਜਿਹੜੇ ਸਾਡੇ ਸੂਟ ਬਾਹਰ ਜਾਂਦੇ ਨੇ ਜੀ, ਜ਼ਿਆਦਾਤਰ ਕਹਿ ਦਿੰਦੇ ਸਾਨੂੰ ਸਿੰਪਲ ਤੇ ਈਜੀ ਵਾਸ਼ ਸੂਟ ਚਾਹੀਦੇ ਨੇ, ਤੇ ਉਹਨਾਂ ਵਾਸਤੇ ਬਹੁਤ ਸੋਹਣੇ ਸੂਟ ਨੇ ਗੁਰਦੁਆਰਾ ਸਾਹਿਬ ਵਾਸਤੇ। ਇੱਕ ਤਾਂ ਤੁਸੀਂ ਇਹਨਾਂ ਨੂੰ ਡਿਜ਼ਾਈਨਿੰਗ ਕਰਵਾ ਸਕਦੇ ਹੋ, ਜਿੱਦਾਂ ਦਾ ਮਰਜ਼ੀ, ਸ਼ਾਰਟ ਸ਼ਰਟ ਦੇ ਨਾਲ ਬਣਵਾ ਲਓ ਬੇਸ਼ੱਕ, ਫਰਸ਼ੀ ਸਲਵਾਰ ਦੇ ਨਾਲ ਬਣਾ ਸਕਦੇ ਹੋ, ਜਾਂ ਫਿਰ simple salwar suit A line style 'ਚ ਬਣਾ ਸਕਦੇ ਹੋ ਜੀ, ਕਲੀਆਂ ਪਾ ਕੇ। ਜਿਵੇਂ ਵੀ ਸੂਟ ਤੁਸੀਂ ਸਟਿਚ ਕਰਵਾਉਣਾ ਉਵੇਂ ਕਰਵਾ ਸਕਦੇ ਹੋ, ਕਿਉਂਕਿ ਸਟੱਫ ਇੰਨਾ ਸੋਹਣਾ ਹੈ। ਇਹ ਕਰੇਪ ਦੀ ਲੁੱਕ ਦੇਗਾ ਸਟੱਫ ਪਾਉਣ ਤੋਂ ਬਾਅਦ। ਬਿਲਕੁਲ ਲਾਈਟ weight stuff ਹੈ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ ਹੈ ਤੇ ਉੱਪਰੋਂ ਦੁਪੱਟੇ ਦੀ ਪ੍ਰਿੰਟਿੰਗ ਤਾਂ ਇੱਕ ਨੰਬਰ ਆ। ਦੇਖੋ ਜੀ ਪ੍ਰਿੰਟਿੰਗ ਕਿੰਨੀ ਸੋਹਣੀ ਆ, ਠੀਕ ਹੈ ਜੀ। ਨੈਕਸਟ ਜਿਹੜਾ ਸੂਟ ਦਿਖਾਣਾ ਹੈ, ਉਹ ਵੀ ਤੁਹਾਨੂੰ ਬਹੁਤ ਪਿਆਰੇ ਜਿਹੇ ਪ੍ਰਿੰਟ ਦੇ ਵਿੱਚ ਕਲਰ 'ਚ ਮਿਲ ਜਾਏਗਾ। ਹਲਕਾ ਜਿਹਾ ਚੈੱਕ ਬਣਿਆ ਹੋਇਆ ਜੀ ਸਟੱਫ ਦੇ ਵਿੱਚ, ਬਹੁਤ ਸੋਹਣਾ ਜਿਹਾ ਸਟੱਫ ਹੈ ਇਹ, ਬਿਲਕੁਲ ਲਾਈਟ weight। ਮੇਰੇ ਕੋਲ ਬਹੁਤ ਸਾਰੇ ਮੈਸੇਜ ਆਉਂਦੇ ਆ, ਕਹਿੰਦੇ ਜਦੋਂ ਤੁਸੀਂ ਸੂਟ ਦਿਖਾਉਂਦੇ ਅਸੀਂ ਉਸ ਟਾਈਮ ਇਹ ਸਮਝ ਜਾਂਦੇ ਹਾਂ ਵੀ ਸੂਟ ਸਟੱਫ ਕਿੱਦਾਂ ਦਾ ਹੋਏਗਾ, ਸਾਨੂੰ ਦੇਖਦੇ ਸਾਰ ਹੀ ਪਤਾ ਲੱਗ ਜਾਂਦਾ ਜੀ। ਮੈਂ ਤਾਂ ਹੀ ਥੋੜ੍ਹਾ ਜਿਹਾ ਕਲੋਜ਼ ਤੋਂ ਦਿਖਾਉਂਦੀ ਹੁੰਦੀ ਹਾਂ ਵੀ ਤੁਹਾਨੂੰ ਬਹੁਤਾ ਪੁੱਛ ਗਿੱਛ ਕਰਨ ਦੀ ਜ਼ਰੂਰਤ ਨਾ ਪਵੇ। ਹੁਣ ਇਹ ਨਵਾਂ ਜਿਹਾ ਸਟੱਫ ਹੈ ਜਿਹੜਾ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗੇਗਾ।
ਲਓ ਜੀ, ਬਲੈਕ ਕਲਰ ਦੇ ਵਿੱਚ ਕਿੰਨਾ ਸੋਹਣਾ ਸੂਟ ਖਿੜ ਕੇ ਆ ਰਿਹਾ ਹੈ। ਬਹੁਤ ਸੋਹਣਾ ਸੂਟ ਆ ਰਿਹਾ ਖਿੜ ਖਿੜ ਕੇ। ਕਲਰ ਬਹੁਤ ਪਿਆਰੇ ਪਿਆਰੇ ਆ, ਦੁਪੱਟਿਆਂ ਦੇ ਪ੍ਰਿੰਟ ਬਹੁਤ ਸੋਹਣੇ ਆ। ਦੁਪੱਟੇ ਦਾ ਪ੍ਰਿੰਟ ਹੀ ਬਹੁਤ ਪਿਆਰਾ, ਦੇਖੋ ਬਹੁਤ ਸੋਹਣੀ ਜਿਹੀ ਪ੍ਰਿੰਟਿੰਗ ਹੈ ਜੀ ਦੁਪੱਟਿਆਂ ਦੀ ਵੀ। ਨੈਕਸਟ ਫਿਰ ਤੋਂ ਯੈਲੋ ਕਲਰ, ਗਰਮੀਆਂ ਸਰਦੀਆਂ 'ਚ ਕਲਰ ਇਹ ਪਾਇਆ ਹੋਇਆ ਸੋਹਣਾ ਲੱਗਦਾ। ਹੁਣ ਇਹ ਸੂਟ ਦਾ ਪ੍ਰਿੰਟ ਦੇਖਿਓ ਕਿੰਨਾ ਸੋਹਣਾ। ਹੁਣ ਇਸ ਦੀਆਂ ਫੋਟੋਆਂ ਬਹੁਤ ਸਾਰੀਆਂ ਆਉਣ ਵਾਲੀਆਂ, ਪ੍ਰਿੰਟ ਵੀ ਤੇ ਕਲਰ ਵੀ। ਇਹ ਹੈਗਾ ਬਹੁਤ ਸੋਹਣਾ ਜਿਹਾ ਸਕਾਈ ਜਿਹਾ ਸ਼ੇਡ, ਠੀਕ ਆ। ਤੇ ਇਹਦੀ ਮੈਚਿੰਗ ਦੇਖਿਓ ਜੀ, ਇਹ ਹੈਗੀ ਇਹਦੀ ਮੈਚਿੰਗ, ਇਹ ਦੁਪੱਟਾ ਰਹੇਗਾ। ਕਲਰ ਮੈਚਿੰਗ ਹੀ ਬਹੁਤ ਪਿਆਰੀ ਆ ਸੂਟ ਦੇ। ਸਭ ਤੋਂ ਪਹਿਲਾਂ ਸੇਲ ਹੋਣੇ ਵਾਲਾ ਸੂਟ ਹੈ, ਬਹੁਤ ਸੋਹਣਾ ਪ੍ਰਿੰਟ ਆ। ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ, ਸਾਰੇ ਬਹੁਤ ਸੋਹਣੇ ਨੇ, ਇੱਕ ਤੋਂ ਇੱਕ ਪ੍ਰਿੰਟ ਨੇ। ਨਵੇਂ ਜਿਹੇ ਸਟੱਫ ਦੇ ਉੱਪਰ ਤੁਹਾਨੂੰ ਅਸੀਂ ਇਹ ਸਾਰੇ ਸੂਟ ਦਿੱਤੇ ਨੇ ਜੀ। ਇਹਨਾਂ ਸੂਟਾਂ ਦਾ ਅਠਾਈ ਸੌ ਪ੍ਰਾਈਸ ਆ ਤੇ ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਤੇ ਤੁਹਾਨੂੰ ਮੈਂ ਇੱਕ ਕਲੈਕਸ਼ਨ ਹੋਰ ਦਿਖਾਨੀ ਆ, ਇਹ ਵੀ ਨਵੀਂ ਲਾਂਚਿੰਗ ਆ, ਇਹ ਟਿਸਟਾ ਦੀ ਨਵੀਂ ਆ ਜੀ, ਇਹ ਟਿਸਟਾ ਬ੍ਰਾਂਡ ਦੇ ਆ। ਇਹ ਵਿਦਆਊਟ ਦੁਪੱਟਾ ਸੂਟ ਆ। ਹੁਣ ਤੁਹਾਨੂੰ ਮੈਂ ਵਿਦ ਦੁਪੱਟਾ ਵੀ ਦਿਖਾਇਆ, ਇਹ ਵਿਦਆਊਟ ਦੁਪੱਟਾ ਟੀਸਟਾ ਬ੍ਰਾਂਡ ਦਾ। ਇਹ ਤਾਂ ਬਹੁਤ ਸੋਹਣੇ ਸਟੱਫ ਦੇ ਉੱਪਰ ਸੂਟ ਆਇਆ, ਲਾਈਨਿੰਗ ਲੱਗ ਕੇ ਪੂਰਾ ਸੂਟ ਬਣੇਗਾ ਜੀ। ਪ੍ਰਿੰਟਡ ਸੂਟ ਆ। ਇਹ ਸ਼ਰਟ ਆ ਤੇ ਜਿਹੜੀ ਇਹਦੀ ਸਲਵਾਰ ਆ ਉਹ ਇੱਦਾਂ ਹਲਕਾ ਜਿਹਾ ਦੇਖੋ ਚੈੱਕ ਤੁਹਾਨੂੰ ਫੀਲ ਵਿੱਚ ਦਿਖਦਾ ਹੋਏਗਾ ਕੈਮਰੇ 'ਚ, ਬੈਕ ਸਾਈਡ ਤੋਂ ਪ੍ਰੋਪਰ ਦਿਖ ਜਾਂਦਾ ਏ। ਇੱਦਾਂ ਚੈੱਕ ਸਟੱਫ ਹੈ ਟੀਸਟਾ ਬ੍ਰਾਂਡ ਦਾ ਜੀ ਇਹ, ਠੀਕ ਹੈ, ਵਿਦਆਊਟ ਦੁਪੱਟਾ। ਤੇ ਇਹ ਸੂਟ ਤੁਹਾਨੂੰ ਵਿਦਆਊਟ ਦੁਪੱਟਾ ਸੇਮ ਪ੍ਰਾਈਸ ਪਏਗਾ ਅਠਾਈ ਸੌ ਦੇ ਵਿੱਚ। ਪਹਿਲਾਂ ਤੁਹਾਨੂੰ ਮੈਂ ਵਿਦ ਦੁਪੱਟਾ ਦਿੱਤੇ ਆ, ਇਹ ਵਿਦਆਊਟ ਦੁਪੱਟਾ। ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਸੋਹਣੇ ਆ, ਸਲਵਾਰਾਂ ਦੇ ਕਲਰ ਬਹੁਤ ਸੋਹਣੇ ਆ, ਠੀਕ ਹੈ, ਠੀਕ ਹੈ ਜੀ। ਨੈਕਸਟ ਇਸ ਤੁਹਾਨੂੰ ਇੱਕ ਕਲਰ ਹੋਰ ਦਿਖਾਉਂਦੇ ਆ। ਇਹ ਟੀਸਟਾ ਬ੍ਰਾਂਡ ਦੀ ਨਵੀਂ ਲਾਂਚਿੰਗ ਹੈ ਬਿਲਕੁਲ। ਇਹ ਫਰੈਸ਼ ਵਾਲੇ ਸੂਟ ਨੇ ਸਾਰੇ, ਬਹੁਤ ਸੋਹਣੇ ਜੇ। ਕਲਰ ਡਿਜ਼ਾਈਨ ਇੱਕ ਨੰਬਰ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਪ੍ਰਿੰਟਡ ਸ਼ਰਟਾਂ ਨੇ, ਜਿਹੜੀਆਂ ਸਲਵਾਰਾਂ ਉਹ ਵੀ ਤੁਹਾਨੂੰ ਇੱਦਾਂ ਬਹੁਤ ਸੋਹਣੇ ਸੋਹਣੇ ਜਿਹੇ ਪ੍ਰਿੰਟਾਂ 'ਚ ਮਿਲਣਗੀਆਂ। ਪਲੇਨ ਸਲਵਾਰ ਆ, ਹਲਕੇ ਹਲਕੇ ਜਿਹੇ ਉੱਪਰ ਸੈਲਫ ਪ੍ਰਿੰਟ ਆ। ਤੇ ਜਿਹੜਾ ਨੈਕਸਟ ਸੂਟ ਆ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ। ਪ੍ਰਿੰਟ ਸਾਰੇ ਇੱਕ ਤੋਂ ਇੱਕ ਨੇ। ਕਿੰਨਾ ਸੋਹਣਾ ਪ੍ਰਿੰਟ ਆ, ਕਲਰ ਕਿੰਨਾ ਸੋਹਣਾ ਹੈ। ਇਹ ਸੂਟ ਵਿਦਆਊਟ ਦੁਪੱਟਾ ਅਠਾਈ ਸੌ ਦਾ। ਜਿਹੜੇ ਪਹਿਲਾਂ ਤੁਹਾਨੂੰ ਸੂਟ ਦਿਖਾਏ ਨੇ, ਉਹ ਸਾਰੇ ਵਿਦ ਦੁਪੱਟਾ ਅਠਾਈ ਸੌ ਦੇ ਆ। ਠੀਕ ਹੈ ਜੀ। ਤੇ ਤੁਹਾਨੂੰ ਮੈਂ ਇੱਕ ਸੂਟ ਹੋਰ ਦਿਖਾਨੀ ਆ ਪ੍ਰਿੰਟਡ ਦੇ ਵਿੱਚ। ਇਹ ਸੂਟ ਮੈਂ ਤੁਹਾਨੂੰ ਮੋਡਾਲ ਦੇ ਦਿਖਾਨੀ ਹੁੰਨੀ ਆ, ਸੇਮ ਹੀ ਕਲਰ ਪ੍ਰਿੰਟ ਦੇ ਉੱਪਰ। ਇਹ ਅਸੀਂ ਨਾ ਸੂਟ ਤੁਹਾਨੂੰ ਪੰਦਰਾਂ ਸੌ ਦਾ ਦਿੱਤਾ ਹੋਇਆ ਤੇ ਮੋਡਾਲ ਦਾ ਸਟੱਫ ਹੈ ਜੀ, ਵਿਦਆਊਟ ਦੁਪੱਟਾ। ਇਹ ਸੂਟ ਨਾ ਪਿੱਛੇ ਜੇ ਮੇਰੇ ਕੋਲ ਦੋ ਤਿੰਨ ਪੀਸ ਰਹਿ ਗਏ ਸੀਗੇ, ਤਾਂ ਫਿਰ ਮੈਂ ਵੀਡੀਓ 'ਚ ਇੱਦਾਂ ਹੀ ਪਾਤੇ, ਤਾਂ ਉਹਨਾਂ ਦੀ ਫੋਟੋ ਮੇਰੇ ਪਾਸ ਬਹੁਤ ਸਾਰੀਆਂ ਆ ਰਹੀਆਂ ਆ। ਦੇਖੋ, ਜਿੱਦਾਂ ਹੁਣ ਇਹ ਇੱਕ ਦੇ ਵਿੱਚ ਅਸੀਂ ਤਿੰਨ ਤਿੰਨ ਚਾਰ ਚਾਰ ਸੂਟ ਪਾਏ ਹੋਏ ਆ ਕਟਿੰਗ ਕਰਕੇ ਸਾਰੇ, ਤੇ ਨਵਾਂ ਮੈਂ ਸਟਾਕ ਮੰਗਾ ਲਿਆ ਫਿਰ ਤੋਂ। ਮੈਂ ਦੋ ਤਿੰਨ ਵਾਰੀ ਇਹ ਵੀਡੀਓ ਦਿਖਾ ਚੁੱਕੀ ਹਾਂ। ਠੀਕ ਹੈ, ਤੁਹਾਨੂੰ ਇਹ ਸੂਟ ਮਿਲ ਜਾਣਗੇ ਜੀ। ਇਹ ਮੋਡਾਲ ਦਾ ਪੰਜ ਮੀਟਰ ਆਲ ਓਵਰ ਸਟੱਫ ਹੈ, ਬਹੁਤ ਸੋਹਣਾ ਸੂਟ ਆ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਬਿਲਕੁਲ ਨਵੇਂ ਥਾਨ ਨੇ, ਤੁਹਾਨੂੰ ਚਾਰ ਚਾਰ ਸੂਟ ਇੱਕ ਇੱਕ ਕਲਰ 'ਚ ਮਿਲ ਜਾਣਗੇ, ਕਿਉਂਕਿ ਇਹਨਾਂ ਦੀਆਂ ਫੋਟੋਆਂ ਹੀ ਨਹੀਂ ਸੀ ਮੇਰੇ ਕੋਲੋਂ ਬੰਦ ਹੋ ਰਹੀਆਂ ਆਣੀਆਂ। ਸਾਨੂੰ ਸੇਮ ਜਿਨ੍ਹਾਂ ਕੋਲ ਗਿਆ ਹੋਇਆ ਸੂਟ, ਉਹਨਾਂ ਨੂੰ ਵੀ ਸਟੱਫ ਬਹੁਤ ਪਸੰਦ ਆ ਰਿਹਾ, ਉਹ ਵੀ ਵਾਰ-ਵਾਰ ਮੰਗਾ ਰਹੇ ਨੇ। ਅੱਗੇ ਤੋਂ ਅੱਗੇ ਦੇਖ ਕੇ ਸਾਰੇ ਮੰਗਵਾਉਂਦੇ ਆ। ਇੱਦਾਂ ਦੀ ਪ੍ਰਿੰਟਿੰਗ ਰਹੇਗੀ ਜੀ। ਠੀਕ ਹੈ, ਇਹ ਚਾਰ ਚਾਰ ਸੂਟ ਆਪਣੇ ਕੋਲ ਹੈਗੇ ਨੇ ਹੁਣ। ਵੀਹ ਮੀਟਰ ਦਾ ਥਾਨ ਸੀਗਾ ਤੇ ਕਲਰ ਇਹ ਤਿੰਨ ਨੇ ਆਪਣੇ ਕੋਲ ਇਸ ਵਾਰ, ਪਹਿਲਾਂ ਚਾਰ ਸੀਗੇ ਤੇ ਜਿਹੜੇ ਇੱਕ ਸਕਾਈ ਫਰੋਜ਼ੀ ਜਿਹਾ ਕਲਰ ਉਹ ਨਹੀਂ ਆਇਆ। ਤੇ ਤੁਸੀਂ ਇਹ ਵੀ ਦੇਖ ਸਕਦੇ ਹੋ, ਇਹ ਪੰਦਰਾਂ ਸੌ ਦਾ ਸੂਟ ਹੈ ਜੀ। ਇਹਦੇ ਵਿੱਚ ਤੁਹਾਨੂੰ ਮੋਡਾਲ ਦੇ ਵਿੱਚ ਤਿੰਨ ਸੂਟ, ਸੌਰੀ, ਤਿੰਨ ਕਲਰ ਮਿਲ ਜਾਣਗੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਨਵਾਂ ਜਿਹਾ ਸਟੱਫ ਦਿਖਾਇਆ ਅੱਜ ਅਸੀਂ ਤੁਹਾਨੂੰ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿੱਦਾਂ ਲੱਗੇ ਤੇ ਤੁਸੀਂ ਕੀ ਚਾਹੁੰਦੇ ਹੋ ਆਪਾਂ ਸੇਲ ਦੀ ਵੀਡੀਓ 'ਚ ਲੈ ਕੇ ਆਈਏ, ਉਹ ਵੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਕਮੈਂਟ ਕਿਸੇ ਦਾ ਲਾਈਕ ਕਰਾਂ ਜਾਂ ਨਾ ਕਰਾਂ, ਬਟ ਮੈਂ ਰੀਡ ਸਭ ਦੇ ਕਮੈਂਟ ਕਰਦੀ ਹਾਂ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਆਪਣੀ ਕੀ ਨਵੀਂ ਜਿਹੀ ਡਿਮਾਂਡ ਹੈ। ਵੈਸੇ ਮੈਂ ਮਸ਼ੀਨੀ ਵਰਕ ਤੇ ਵੀ ਸੂਟ ਰੈਡੀ ਕਰਨੇ ਭੇਜੇ ਹੋਏ ਆ ਤੇ ਹੈਂਡ ਵਰਕ ਤੇ ਤਾਂ ਹੁਣ ਅੱਗੇ ਆਉਣ ਵਾਲੇ ਸੀਜ਼ਨ ਵਿੱਚ ਤੁਹਾਨੂੰ ਬਹੁਤ ਕੁਛ ਅਸੀਂ ਦੇਣਾ ਹੈ। ਉਮੀਦ ਕਰਦੀ ਹਾਂ ਜੀ ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਹੋਣਗੀਆਂ। ਇਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ thank you so much.